ਰਿਹਾ, ਕਿਉਂਕਿ ਧੰਨਵਾਦ ਕਰਨੇ ਬੜੇ ਜ਼ਰੂਰੀ ਨੇ, ਕਿਉਂਕਿ ਹਰ ਕੋਈ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਆਉਂਦਾ ਹੈ। ਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਸਾਰੀਆਂ ਫਕੀਰ ਰੂਹਾਂ ਦੇ ਵਾਸਤੇ, ਕਿਉਂਕਿ ਇਹ ਉਹ ਸ਼ਾਹੀ ਦਰਬਾਰ ਜਿੱਥੇ ਝੋਲੀਆਂ ਭਰਦੀਆਂ ਨੇ। ਫਕੀਰ ਐਵੇਂ ਨਹੀਂ ਬਣ ਜਾਂਦੇ, ਫਕੀਰ ਐਵੇਂ ਨਹੀਂ ਬਣ ਜਾਂਦੇ, ਐਵੇਂ ਨਹੀਂ ਘੁੰਗਰੂ ਗੁਲਾਬੇ ਪੈ ਜਾਂਦੇ। ਕਿ ਪਾ ਕੇ ਘੁੰਗਰੂ ਗੁਲਾਬੇ ਗਿੱਧਾ ਇਸ਼ਕੇ ਦਾ ਪਾਇਆ, ਅਸੀਂ ਨੱਚੇ ਯਾਰੋ ਓਦਾਂ ਜਿੱਦਾਂ ਯਾਰ ਨੇ ਨਚਾਇਆ, ਅਸੀਂ ਨੱਚੇ ਯਾਰੋ ਓਦਾਂ ਜਿਵੇਂ ਯਾਰ ਨੇ ਨਚਾਇਆ। ਜਦੋਂ ਸੋਹਣੇ ਯਾਰ ਦਾ ਇਸ਼ਕ ਨਚਾਉਂਦਾ ਹੈ ਨਾ, ਫਿਰ ਗੱਲ ਬਣਦੀ ਹੈ, ਕਿਉਂਕਿ ਇਸ਼ਕ ਤੋਂ ਬਿਨਾਂ ਨੱਚਿਆ ਨਹੀਂ ਜਾ ਸਕਦਾ। ਤੇ ਮੈਂ ਨੂੰ ਮਾਰ ਕੇ ਬੰਦਾ ਫਕੀਰ ਬਣਦਾ। ਇਹ ਜਿਹੜੇ ਫਕੀਰ ਬੈਠੇ ਹੋਏ ਨੇ ਨਾ, ਇਹਨਾਂ ਨੇ ਦਿਲ ਚੋਂ ਹਉਮੈ ਹੰਕਾਰ ਖਤਮ ਕੀਤਾ ਹੋਇਆ। ਤੇ ਮੈਂ ਨੂੰ ਮਾਰ ਕੇ ਬੰਦਾ ਫਕੀਰ ਬਣਦਾ, ਤੇ ਦਿਲ ਦੇ ਕੇ ਬਣੇ ਦਿਲਗੀਰ ਮੀਆਂ। ਉਹ ਦਰ ਦਰ ਤੇ ਭਟਕਣਾ ਪੈ ਜਾਂਦਾ, ਤੇ ਘਰ ਬੈਠ ਕੇ ਨਹੀਂ ਲੱਭਦੀ ਹੀਰ ਮੀਆਂ। ਪੂਰੇ ਨਾਲ ਧਿਆਨ ਦੇ ਵੱਲ ਸਿੱਖੀਏ, ਬਹੁਤ ਸਾਰਾ ਮਾਣ, ਪੂਰੇ ਨਾਲ ਧਿਆਨ ਦੇ ਵੱਲ ਸਿੱਖੀਏ, ਤੇ ਫੇਰ ਲੱਗੇ ਨਿਸ਼ਾਨੇ ਤੇ ਤੀਰ ਮੀਆਂ। ਓਏ ਹਾਕਮ ਕੋਲ ਜੋ ਕਰੇ ਦਲੀਲ ਤੇਰੀ, ਤੇ ਐਸਾ ਵੇਖ ਲੈ ਕੋਈ ਵਜ਼ੀਰ ਮੀਆਂ। ਤੇ ਕਾਮਿਲ ਮੁਰਸ਼ਿਦਾਂ ਬਾਝ ਨਹੀਂ ਜੇ ਗੱਲ ਬਣਦੀ, ਤੇ ਕੋਈ ਲੱਭ ਲੈ ਉੱਚ ਦਾ ਪੀਰ ਮੀਆਂ, ਤੇ ਕੋਈ ਲੱਭ ਲੈ ਉੱਚ ਦਾ ਪੀਰ ਮੀਆਂ। ਸੋ ਜਿਨ੍ਹਾਂ ਨੂੰ ਉੱਚ ਦੇ ਪੀਰ ਕਾਮਿਲ